ਆ ਪਿਛਲੇ 15 ਦਿਨਾਂ ਤੋਂ ਲੱਗਿਆ ਹੈ ਕਹਿੰਦੇ ਵੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਅਪੀਲ ਵੀ ਮਜੀਠੀਏ ਨੂੰ ਗਲਤ ਗ੍ਰਫਤਾਰ ਕੀਤਾ ਇੱਕ ਨਹੀਂ ਆਇਆ ਸੜਕ ਤੇ ਬਲਕੇ ਲੋਕਾਂ ਨੇ ਅੰਦਰੋਂ ਹੀ ਕੁੰਡੇ ਲਾ ਲੈ ਕਿਤੇ ਸੜਕ ਤੇ ਨਾ ਲੈ ਜਾਣਾ ਆਇਆ ਕੋਈ ਸੜਕ ਤੇ ਉਹ ਕੋਈ ਮੁੱਦਾ ਹੋਵੇ ਤਾਂ ਸੜਕ ਤੇ ਆਉਣ ਹੁਣ ਚਿੱਟੇ ਦੇ ਹੱਕ ਚ ਆਉਣ ਹੋ ਆ ਚਾਰ ਪੰਜ ਚਿੱਟੇ ਦੇ ਹੱਕ ਚ ਬੋਲੇ ਸੀ ਹੈ ਆ ਬੰਬਾ ਵਾਲਾ ਵੀ ਬੋਲਿਆ ਸੀ ਉਹ ਬੋਲਿਆ ਸੀ ਚੰਨੀ ਬੋਲਿਆ ਸੀ ਬਿੱਟੂ ਬੋਲਿਆ ਸੀ ਚਲੋ ਬਿੱਟੂ ਤਾਂ ਵਿਚਾਰਾ ਬੋਲਣਾ ਪੈਂਦਾ ਵਿਚਾਰੇ ਨੂੰ ਤਾਂ ਮੰਦ ਬੁੱਧੀ ਵੀ ਕੋਈ ਬੁੱਧੀ ਹੁੰਦੀ ਹੈ ਉਹ ਤਾਂ ਬੰਦ ਬੁੱਧੀ ਹੈ ਸਾਰਿਆਂ ਨੂੰ 4-5 ਦਿਨਾਂ ਬਾਅਦ ਮਾਫੀ ਮੰਗਣੀਆਂ ਪੈਗੀਆਂ ਚੰਨੀ ਤਾਂ ਕਹਿੰਦਾ ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ ਹੱਦ ਆ ਯਾਰ ਹੱਦ ਆ ਯਾਰ ਤੂੰ ਮੁੱਖ ਮੰਤਰੀ ਰਿਹਾ ਯਾਰ ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ ਹੁਣ 10 ਤੇ 11 ਤਰੀਕ ਦਾ ਸੈਸ਼ਨ ਰੱਖ ਲਿਆ ਹੁਣੀ ਬੁਕਿੰਗ ਕਰਾ ਲਿਓ ਘੰਟੇ-ਘੰਟੇ ਦੀ ਹੀ ਮਿਲੂਗੀ ਟਿਕਟ ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ 2021 ਚ ਕੀ ਕਿਹਾ ਸੀ 22 ਚ ਕੀ ਕਿਹਾ ਸੀ 23 ਚ ਕੀ ਕਹਿੰਦੇ ਹੋ 24 ਚ ਕੀ ਕਹੇ 25 ਚ ਕੀ ਕਹਿੰਦੇ ਹੋ ਸਭ ਰਲੇ ਹੋਏ ਨੇ ਆਪਸ ਦੇ ਵਿੱਚ ਇਹ ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ ਕਿਆਓ ਦੱਸੋ ਤੁਹਾਡਾ ਤੁਹਾਡਾ ਪ੍ਰੋਗਰਾਮ ਕੀ ਆਗਾ ਅੱਗੇ ਪਹਿਲਾਂ ਆਪਾਂ ਪੀਯੂ ਚ debate ਰੱਖੀ ਸੀ ਕੋਈ ਆਇਆ ਸੀ ਇੱਕ ਵੀ ਬੰਦਾ ਆਇਆ ਸੀ ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ ਕਿਉਂਕਿ ਪਾਛ ਦੇ ਹੈ ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ ਤਰਕ ਹੈ ਨਹੀਂ ਕਾਣੇ ਨੇ ਲੁੱਟਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ ਇਹਨਾਂ ਦੀਆਂ ਉਹ ਗੱਲਾਂ ਨੇ ਆ ਬਿਟੂਵਰਾਂ ਦੀਆਂ ਚਲੋ ਸੰਵੀਰ ਤਾਂ ਖੁਸ਼ੀ ਹੋਣਾ ਵੀ ਸ਼ੁਕਰ ਆ ਯਾਰ ਸਾਈਡ ਤੇ ਹੋ ਗਿਆ ਸਾਈਡ ਤੇ ਹੋ ਗਿਆ ਹਾਂ ਲੋਕਾਂ ਨੂੰ ਸਾਰਾ ਪਤਾ ਸਰਸ ਇਹਨਾਂ ਦੀਆਂ ਗੱਲਾਂ ਪਤਾ ਕਿਹਾਂ ਜਿਹਾ ਹੁੰਦੀਆਂ ਨੇ ਗੱਲ ਕਹਿਣੀ ਆ ਪਰ ਕਮਾ ਕੇ ਕਹਿਣੀ ਆ ਨਾ ਇਹ ਲੱਗੇ ਹੱਕ ਚਾ ਨਾ ਇਹ ਲੱਗੇ ਵਿਰੋਧ ਚਾ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਇਹਦਾ ਮਤਲਬ ਤਿੰਨੇ ਨਹੀਂ ਵਗ ਰਹੀਆਂ ਦੋ ਸੁੱਕੀਆਂ ਇੱਕ ਵਗਈ ਨਾ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਜਿਹੜੀ ਵਗਈ ਨਾ ਉੱਚ ਨੌਣ ਗਏ ਤਿੰਨ ਬੰਦੇ ਦੋ ਡੁੱਬ ਗਏ ਇੱਕ ਲਬੇ ਹੀ ਨਾ ਆਨੇ ਨ ਲੀਡਰਾਂ ਦੇ ਬਿਆਨ ਬਾਜਵੇ ਹੋਰਾਂ ਦੇ ਬਿੱਟੂ ਹੋਰਾਂ ਦੇ ਬੜਿੰਗ ਹੋਰਾਂ ਦੇ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗੇ ਹੀ ਨਾ ਜਿਹੜੀ ਵਗੇ ਹੀ ਨਾ ਉਹ ਚ ਨਾਉਣ ਗਏ ਤਿੰਨ ਬੰਦੇ ਦੋ ਡੁੱਬ ਗਏ ਇੱਕ ਲੱਬੇ ਹੀ ਨਾ ਜਿਹੜਾ ਲੱਬੇ ਹੀ ਨਾ ਉਹਨੂੰ ਲੱਬੀਆਂ ਤਿੰਨ گاਵਾਂ ਦੋ ਫੰਡਰਾਂ ਇੱਕ ਸੂਏ ਹੀ ਨਾ ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ ਲੈ ਨਾਲੇ ਕਹਿੰਦੇ ਸੂਏ ਨਾ ਜਿਹੜੀ ਸੂਏ ਨਾ ਉਹਨੇ ਦਿੱਤੇ ਤਿੰਨ ਬੱਛੇ ਦੋ ਲਾਂਗੜੇ ਇੱਕ ਉਠੇ ਨਾ ਜਿਹੜਾ ਉਠੇ ਨਾ ਉਹਦੀ ਕੀਮਤ ਤਿੰਨ ਰੁਪਏ ਦੋ ਖੋਟੇ ਇੱਕ ਚੱਲੇ ਨਾ ਜਿਹੜਾ ਚੱਲੇ ਨਾ ਉਹਨੂੰ ਚੈੱਕ ਕਰਨਾ ਏ ਤਿੰਨ ਸੁਨਿਆਰੇ ਦੋ ਅੰਨੇ ਇੱਕ ਨੂੰ ਦਿਸੇ ਨਾ ਜਿਹਨੂੰ ਦਿਸੇ ਨਾ ਉਹਦੇ ਮਾਰੀਆਂ ਤਿੰਨ ਮੁਕੀਆਂ ਦੋ ਖੁੱਸਗੀਆਂ ਇੱਕ ਬੱਜੀ ਨਾ ਆ ਇਹਨਾਂ ਦੇ ਬਿਆਨ ਨੇ ਜੀ ਕਰ ਲੋ ਕੀ ਕਰੀਂ ਇਹਨਾਂ ਦੇ ਤਾਂ ਚਿਰੜਪੂੰਡੀਆਂ ਕੱਢ ਦਾਂਗੇ ਇਹਨਾਂ ਦੀ ਆਪਾਂ ਬਸ ਤੁਹਾਨੂੰ ਤਾਂ ਨੰਬਰ 1 ਆਉਣਾ ਹੀ ਚੰਗਾ ਲੱਗਦਾ ਜੀ ਅਸੀਂ ਕੁਰਬਾਨੀਆਂ 'ਚ ਨੰਬਰ 1 ਆ ਅਸੀਂ ਦੇਸ਼ ਦੇ ਅਨਾਜ ਭੰਡਾਰ ਭਰਨ 'ਚ ਨੰਬਰ 1 ਆ ਅਸੀਂ ਆਜ਼ਾਦੀ ਨੂੰ ਬਚਾਉਣ ਵਾਸਤੇ ਫੇਰ ਕੁਰਬਾਨੀਆਂ 'ਚ ਨੰਬਰ 1 ਆ ਸਾਨੂੰ ਨੰਬਰ 1 ਤੋਂ ਬਿਨਾ ਹੋਰ ਕੋਈ ਪੋਜੀਸ਼ਨ ਪਸੰਦ ਹੈ ਨਹੀਂ ਸਰ। ਭੋਂ ਸਿੰਘ ਜਿੰਦਾਬਾਦ। ਭੋਂ ਸਿੰਘ ਜਿੰਦਾਬਾਦ। ਆਵਾਜ਼ ਵੀ ਬਾਜੀ ਜਿੰਦਾਬਾਦ। ਆਵਾਜ਼ ਵੀ ਬਾਜੀ ਜਿੰਦਾਬਾਦ। ਸਾਥ ਪੰਥੀ ਮਾਨ ਜੋ ਅੱਜ ਮੇਰੇ ਕੈਬਿਨੇਟ ਦੇ ਸਾਥੀ ਬੈਠੇ ਨੇ ਅਮਨ अरोड़ा ਜੀ ਪ੍ਰਧਾਨ ਨੇ ਸ਼ਹੀਦ ਉਦਮ ਸਿੰਘ ਦੀ ਧਰਤੀ ਤੋਂ ਆਉਂਦੇ ਨੇ 22 ਸਾਲਾਂ ਬਾਅਦ ਜਿਨੇ 22 ਸਾਲ ਅਗਵਾਲ ਕੇ ਰੱਖੀ ਜੀ 22 ਸਾਲ ਜਾ ਕੇ ਕੈਂਗਸਟਨ ਹਾਲ ਦੇ ਵਿੱਚ ਬਦਲਾ ਲਿਆ ਸੀ ਜਲਿਆਂ ਵਾਲੇ ਬਾਗ ਦਾ ਅੱਜ ਉਹ ਪਾਰਟੀ ਦੇ ਪ੍ਰਧਾਨ ਨੇ ਕੁਦਰਤ ਦੇਖੋ ਸੰਜੋਗ ਦੇਖੋ 22 ਸਾਲਾਂ ਬਾਅਦ ਕੈਂਗਸਟਨ ਹਾਲ ਦੇ ਵਿੱਚ ਸ਼ਹੀਦ ਉਦਮ ਸਿੰਘ ਨੇ ਬਦਲਾ ਲਿਆ ਜਲਿਆਂਵਾਲੇ ਬਾਗ ਦਾ ਤੇ ਅੱਜ ਉਸ ਧਰਤੀ ਦਾ ਜੰਪਲ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੈ ਤੇ ਜਿਨ੍ਹਾਂ ਨੇ 1913 April 1919 ਨੂੰ ਜਲਿਆਂਵਾਲੇ ਬਾਗ ਦੇ ਕਾਤਲ ਨੂੰ ਸ਼ਾਮ ਨੂੰ ਰੋਟੀ ਖਵਾਈ ਸੀ ਉਹ ਨਾਬੇ ਜੇਲ੍ਹ ਚ ਜੀ ਕਬੀਰਾ ਤੇਰੀ جھੌਂਪੜੀ ਗਲ ਕਟਿਨ ਕੇ ਪਾਸ ਜੋ ਕਰਨਗੇ ਸੋ ਪਰਨਗੇ ਤੂੰ ਕਿਉਂ ਭਏ ਉਦਾਸ ਐਥੇ ਨਰਕ ਸੁਰਗ ਹੈ ਐਥੇ ਹੀ ਐਥੇ ਹੀ ਨਰਕ ਸੁਰਗ ਹੈ ਕਾਤਲਾਂ ਨੂੰ ਰੋਟੀਆਂ ਖਵਾਉਣ ਵਾਲੇ ਉਹਨਾਂ ਨਾਲ ਮਹਿਫਲਾਂ ਲਾਉਣ ਵਾਲੇ ਪਹਿਲਾਂ ਬੰਦੂਕ ਦੀਆਂ ਗੋਲੀਆਂ ਨਾਲ ਮਰਵਾਉਣ ਵਾਲੇ ਬਾਦ ਚਿੱਟੇ ਦੀਆਂ ਗੋਲੀਆਂ ਨਾਲ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਵਾਲੇ ਲੱਗਦਾ ਵੀ ਵੱਜ ਜਾਣਗੇ ਦੇਰੀ ਹੋ ਸਕਦੀ ਹੈ ਕਾਨੂੰਨੀ ਕਾਰਵਾਈ ਚ ਦੇਰੀ ਹੋ ਸਕਦੀ ਹੈ ਪਰ ਇੱਕ ਨਾ ਇੱਕ ਦਿਨ ਆਉਣਾ ਤਾਂ ਬੋੜ ਥੱਲੀ ਪੈਣਾ ਹੈ ਆਉਣਾ ਤਾਂ ਉੱਥੇ ਹੀ ਪੈਣਾ ਸੋ ਵੀਰੋ ਇਹ ਸੱਚੀਆਂ ਨੀਤਾਂ ਨੂੰ ਮਰਾਦਾ ਨੇ ਮੇਰੇ ਮੰਤਰੀ ਸਾਹਿਬ ਬੈਠੇ ਨੇ ਸੋਨ ਸਾਹਿਬ ਬੈਠੇ ਨੇ ਮੁੰਡਿਆ ਸਾਹਿਬ ਬੈਠੇ ਨੇ ਬਟਾਲੇ ਤੋਂ ਸ਼ੈਰੀ ਕਲਸੀ ਮੈਨੂੰ ਯਾਦ ਹੈ ਜਦੋਂ 2014 ਦੀ ਇਲੈਕਸ਼ਨ ਲੜਦੇ ਸੀ ਤਾਂ ਸ਼ੈਰੀ ਕਲਸੀ ਮੋਟਰਸਾਈਕਲ ਗੱਡੀ ਦੇ ਅੱਗੇ ਲਾਉਂਦਾ ਹੁੰਦਾ ਸੀ ਤੇ ਮੈਂ ਮੈਸੇਜ ਭੇਜ ਦਾਂਦਾ ਸੀ ਆ ਜਵਾਕ ਜੀ ਨੂੰ ਕਹਿੰਦੇ ਹੋ ਯਾਰ ਹੈਲਮਟ ਤਾਂ ਲੈ ਲੈ ਡਿੱਗਣਾ ਪਵੇ ਇਹ ਕਿਤੇ ਅੱਜ ਐਮਐਲਏ ਵੀ ਐ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਵੀ ਐ ਆਮ ਆਦਮੀ ਪਾਰਟੀ ਐ ਜੱੱਪੇਵਾਲ ਸਾਹਿਬ ਬੈਠੇ ਨੇ ਪਾਰ ਦੀ ਸਭ ਤੋਂ ਵੱਡੀ ਪੰਚਾਇਤ ਦੇ ਮੈਂਬਰ ਨੇ ਔਰ ਸਭ ਤੋਂ ਵੱਡੀ ਗੱਲ ਜਿਨ੍ਹਾਂ ਦੀ ਪੂਰੀ ਤੇ ਇਕੱਠਾ ਅੱਪਾ ਕਹਿੰਦਾ ਸਾਥ ਦੀ ਪੂਰੀ ਤੇ ਇਕੱਠਾ ਹੈ ਸੰਜੀਵ अरोड़ा ਜੀ ਬੈਠੇ ਨੇ ਜਿਨ੍ਹਾਂ ਨੂੰ ਮਨਿਸਟਰ ਬਣਾ ਕੇ ਤੁਹਾਡੇ ਸਾਹਮਣੇ ਅੱਜ ਪਹਿਲੀ ਵਾਰ ਪੇਸ਼ ਕਰਕੇ ਰਾਂਗੇ ਆਮਾਦੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ ਆਮਾਦੀ ਪਾਰਟੀ ਜੋ ਕਰ ਨਹੀਂ ਸਕਦੀ ਉਹ ਕਹਿੰਦੀ ਵੀ ਨਹੀਂ ਕੇਜਰੀਵਾਲ ਸਾਹਿਬ ਨੇ ਇਹੀ ਗੱਲ ਸਿਖਾਈ ਹੈ ਪੰਜ ਕੰਮ ਕਹੋਗੇ ਚਾਰ ਕਰੋਗੇ ਲੋਕਾਂ ਆਟ ਕਾਟ ਕੱਢਣਗੇ ਵੀਰ ਇੱਕ ਘੱਟ ਕੀਤਾ ਚਾਰ ਕਹਿ ਲੋ ਪੰਜ ਕਰ ਦੋ ਲੋਕਨ ਗਿਆ ਤਾਂ ਕਿਹਾ ਵੀ ਨਹੀਂ ਸੀ ਯਾਰ ਫਿਰ ਵੀ ਕਰਤਾ ਵੱਧ ਕੰਮ ਕਰ ਇਹਨਾਂ ਨੂੰ ਕੀ ਹੋਇਆ ਹੁਣ ਤੱਕ 70 ਸਾਲ ਹੋ ਗਏ ਜੀ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ 56 ਟੋਬੇ ਸ਼ਮਸ਼ਾਨ ਘਾਟ ਇੱਥੇ ਰੱਖੇ ਸਨ ਤਾਂ ਇੱਧਰ ਉੱਧਰ ਜਾਣ ਹੀ ਨਹੀਂ ਦਿੰਦੇ ਨੌਕਰੀਆਂ ਮਿਲ ਰਹੀਆਂ ਨੇ 55000 ਹਜ਼ਾਰ ਦੇ ਕਰੀਬ ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਚਾਚਾ ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ 55000 ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ ਤੁਹਾਡੇ ਪਿੰਡਾਂ ਚ ਨੌਕਰੀਆਂ ਮਿਲੀਆਂ ਹੋਣੀਆਂ ਬਹੁਤ ਸਾਰਿਆਂ ਨੂੰ ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ ਕਿਸੇ ਦੀ ਸਪਾਰਸ਼ ਲੱਗੀ ਹੋਵੇ ਹੱਥ ਖੜਾ ਕਰ ਦਿਓ ਜੀ आ होंगी है सरकार आही तो आही तो चीज बदलने आए थाह अंग्रेजा वे भी ले आते लड्डू तो उदो भी बटे जाते आही तो चीज अरविंद केजरीवाल ने कहा के हम राजनीति करने नहीं हम राजनीति सिखाने आए हैं ਮਨੀਰ ਸਸੋਦੀਆ ਸਾਹਿਬ ਬੈਠੇ ਹੈ। ਈਟੀਓ ਸਾਹਿਬ ਬੈਠੇ ਹੈ। ਬਿਜਲੀ ਮੰਤਰੀ ਹੈ ਜੀ। ਕੁਦਰਤ ਦੇਖੋ ਸੰਜੋਗ ਕੀ ਬਣਾਉਂਦੀ ਹੈ। ਅੱਜ ਬਿਜਲੀ ਮੰਤਰੀ ਹੈ। ਆਉਂਦੀ ਹੈ ਨਾ ਬਿਜਲੀ ਫਿਰ ਦਿਨੇ। ਘਾਟ ਤਾਂ ਨਹੀਂ ਕੋਈ ਬਿਜਲੀ ਦੀ ਆਉਂਦੀ। ਥਰਮਲ ਪਲੈਂਟ ਵੀ ਖਰੀਦ ਲੈ। ਇਹਨਾਂ ਦੇ ਪਿਤਾ ਜੀ ਇੱਕ ਲਾਲਟਨ ਲੈ ਕੇ ਬੈਂਡ ਮਾਸਟਰ ਦਾ ਕੰਮ ਕਰਦੇ ਸੀ। ਵਰਹਾਂ ਦੇ ਵਿੱਚ ਬੈਂਡ ਮਾਸਟਰ ਕਿਉਂਕਿ ਰਾਤ ਨੂੰ ਬਰਾਤਾਂ ਨਿਕਲਦੀਆਂ ਤਾਂ ਉਹ ਜਿਹੜੀ ਲਾਲਟਨ ਲਾ ਲੈਣੇ ਆ ਦੋ ਤਿੰਨ ਤੇ ਅੱਜ ਜੇ ਬਿਜਲੀ ਮੰਤਰੀ ਜੀ ਉਹਦਾ ਮੁੰਡਾ ਤਾਂ ਹੀਓ ਤਾਂ ਫਿਰ ਇਹਨਾਂ ਨੂੰ ਅੱਗ ਲੱਗਦੀ ਹੈ ਬਾਜਵੇਂ ਹੋਰਾਂ ਨੂੰ ਇਹ ਕਿ ਹੋ ਜਾ ਮਟੀਰੀਅਲ ਆ ਗਿਆ ਇੱਕ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ ਕੋਈ ਬੈਂਡ ਬਾਜੇ ਵਾਲਾ ਆ ਗਿਆ ਮੈਂ ਕਿਹਾ ਬੈਂਡ ਬਾਜੇ ਵਾਲੇ ਨਹੀਂ ਬੈਂਡ ਬਾਜੇ ਵਜਾਉਣ ਆਏ ਆ ਤੁਹਾਡੇ ਅਸੀਂ ਸਮਝ ਦੀ ਕੱਖ ਨਹੀਂ ਲਾ ਆਮ ਲੋਕਾਂ ਨੂੰ ਮਿਹਨਤ ਕਾ ਸਲੋਕਾਂ ਤਾਂ ਸਮਝ ਦੀ ਕੱਖ ਨਹੀਂ ਤੁਸੀਂ ਤਾਂ ਗਰੀਬ ਹੋ ਤੁਸੀਂ ਤਾਂ ਥੱਲੇ ਹੀ ਰਹੋ ਕਿਉਂ ਰਹੀਏ ਥੱਲੇ ਬਈ ਮਿਹਨਤਾਂ ਕਰਕੇ ਜੇ ਕੋਈ ਲੋਕ ਰਾਜ ਦੇ ਵਿੱਚ ਬਾਬਾ ਮੇਦਕਰ ਜੀ ਨੇ ਡਾਕਟਰ ਸਾਹਿਬ ਨੇ ਸਾਨੂੰ ਦਿੱਤੇ ਐ ਅਧਿਕਾਰ ਤਾਂ ਉਹਨਾਂ ਵੋਟਰਾਂ ਨੂੰ ਵਰਤ ਕੇ ਸੀ ਅੱਗੇ ਆ ਸਕਦੇ ਜਿੰਨੇ ਵੀ ਲੀਡਰਸ਼ਿਪ ਬੈਠੀ ਐ ਕੁਲਦੀਪ ਧਾਲੀਵਾਲ ਬੈਸਾਂ ਬੈਠਿਆ ਪੋਲਾ ਗਰੇਵਾਲ ਜੀ ਬੈਠਿਆ ਸੀਨਾ ਮੈਡਮ ਬੈਠਿਆ ਸਾਡੇ ਮੇਅਰ ਬੈਠੇ ਐ ਲਹਿਰੇਗਾ ਅੱਗੇ ਦੇ ਅਰਜਿੰਦਰ ਕੌਰ ਪਠੜ੍ਹਨ ਨੂੰ ਹਰੋਣਾ ਸੌਖਾ ਹੈ ਪੁਰਾਣੇ ਬੋੜਾਂ ਵਾਂਗੂ ਜੰਮੇ ਪਏ ਸੀ ਰਜਿੰਦਰ ਕੌਰ ਪੱਠਲ ਨੂੰ ਹਰਾ ਕੇ ਆਏ ਬੜੇ ਪੁਰਾਣੇ ਪੁਰਾਣੇ ਬੋਰਡ ਪੱਟਿਆ ਵੀ ਐ ਇਤਕੀ ਲੋਕਾਂ ਨੇ ਮਸਾਰਾਂ ਦਾ ਸਤਿਕਾਰ ਕਰਦਾ ਮਹਿੰਦਰਪਗ ਜੀ ਬੈਠੇ ਐ ਬਗਾ ਸਾਹਿਬ ਬੈਠੇ ਐ ਪੱਪੀ ਪ੍ਰਾਸ਼ਰ ਜੀ ਸਾਰੇ ਬੈਠੇ ਆਮ ਕਰਾਂ ਤੋਂ ਕੋਈ ਸਾਡੇ ਕਿਸੇ ਦਾ ਕਰੈਸ਼ਰ ਨਹੀਂ ਚੱਲਦਾ ਕਿਸੇ ਦਾ ਰੇਤੇ 'ਚ ਹਿੱਸਾ ਨਹੀਂ ਕਿਸੇ ਦਾ ਠੇਕੇ 'ਚ ਹਿੱਸਾ ਨਹੀਂ ਹਿੱਸਾ ਤਾਂ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਹੈਗਾ ਬਸ ਉਹੀ ਸਰੂ ਹੈ ਥੋੜਾ ਧੰਨਵਾਦ ਕਰਨਾ ਆ ਤੁਸੀ ਭਾਵੇਂ ਤੁਹਾਡੀ ਵੋਟ ਹੋਵੇ ਇੱਥੇ ਨਾ ਹੋਵੇ ਪਰ ਡਿਊਟੀਆਂ ਲੱਗੀਆਂ ਹੋਣਗੀਆਂ ਡੋਰ ਟੂ ਡੋਰ ਕੰਮ ਕੀਤਾ ਹੋਊਗਾ ਬੜੇ ਲੋਕਾਂ ਦੇ ਲਾਂਬੇ ਵੀ ਸੁਣੇ ਹੋਣਗੇ ਬੜੇ ਲੋਕਾਂ ਦੇ ਸ਼ਿਕਵੇ ਸ਼ਿਕਾਇਤਾਂ ਵੀ ਸੁਣੀਆਂ ਹੋਣਗੀਆਂ ਹੁਣ ਕਿਰਪਾ ਕਰਕੇ ਉਹ ਸਾਰੀਆਂ ਦੱਸ ਦਿਓ ਸਾਨੂੰ ਹੁਣ ਤਾਂ ਮੰਤਰੀ ਬਣ ਗਏ ਸੰਜੀਵ ਰੂੜਾ ਜੀ ਹੁਣ ਘਾਟ ਨਹੀਂ ਰਹਿਣੀ ਚਾਹੀਦੀ ਅਗਲੀ ਵਾਰ ਜਦੋਂ ਕੋਈ ਡਿਊਟੀ ਲੱਗੇ ਲੁਧਿਆਣੇ ਵਾਲੇ ਪਾਸੇ ਤਾਂ ਮਾਣ ਮਹਿਸੂਸ ਕਰਕੇ ਜਾਵਾਂ ਜੀ ਮੈਂ ਉਹੀ ਹਾਂ ਜੀ ਜਿਹਨੇ ਤੁਹਾਨੂੰ ਤੁਸੀਂ ਕਿਹਾ ਸੀ ਮੈਨੂੰ ਆ ਤੇ ਮੈਂ ਤੁਹਾਡਾ ਕਰਾਤਾ ਆ ਡਬਲ ਕਰਾਤਾ ਜੀ ਸੋ ਆ ਗੱਲਾਂ ਕਹਿਣ ਵਾਸਤੇ ਤੁਹਾਡੇ ਕੋਲੇ ਆਇਆ ਹਾਂ ਨੀ ਅੱਜਕੱਲ ਕਿੱਥੇ ਆ ਲੀਡਰਾਂ ਕੋਲੇ ਕਿੱਥੇ ਇਕੱਠ ਹੁੰਦੇ ਆ ਮੈਨੂੰ ਦੱਸੋ